ਇੱਥੋਂ ਹੀ, ਅਰਥਾਤ ਆਪਣੇ ਆਪ ਤੋਂ ਹੀ ਪੰਜਾਬੀ ਭਾਸ਼ਾ ਨੂੰ ਸਾਂਭਣ ਦੀ ਸ਼ੁਰੂਆਤ ਅਸੀਂ ਕਰ ਸਕਦੇ ਹਾਂ। ਇਸ ਤੋਂ ਅੱਗੇ ਚੱਲ ਕੇ ਸੰਸਥਾਵਾਂ ਦੇ ਪੱਧਰ ਉੱਪਰ ਜਾਂ ਜਥੇਬੰਦੀਆਂ ਦੇ ਪੱਧਰ ਉੱਪਰ ਯੋਗਦਾਨ ਪਾਉਣਾ ਸਭ ਦੀ ਆਪੋ ਆਪਣੀ ਸਮਰੱਥਾ ਅਤੇ ਸੀਮਾ ਦੇ ਮੁਤਾਬਕ ਘੱਟ ਵੱਧ ਹੋ ਸਕਦਾ। ਮੈਂ ਅਜਿਹੇ ਅਨੇਕਾਂ ਪਰਿਵਾਰਾਂ ਨੂੰ ਜਾਣਦਾ, ਪੰਜਾਬ ਵਿੱਚ ਰਹਿੰਦਿਆਂ ਵਸਦਿਆਂ ਵੀ ਉਹ ਘਰਾਂ ਵਿੱਚੋਂ ਪੰਜਾਬੀ ਨੂੰ ਬੇਦਖਲ ਕਰ ਚੁੱਕੇ ਨੇ। ਸਾਡੇ ਖਾਣ ਪੀਣ ਤੋਂ ਲੈ ਕੇ, ਸਾਡੇ ਪਹਿਨਣ ਤੋਂ ਲੈ ਕੇ, ਸਾਡੇ ਜੋ ਅਸੀਂ ਸਾਜ਼ੋ ਸਮਾਨ ਵਰਤਦੇ ਹਾਂ ਉਹ, ਸਾਡੀ ਸਿਹਤ, ਸਾਡੀ ਸਿੱਖਿਆ, ਸਾਡੀ ਸੁਰੱਖਿਆ, ਸਭ ਕੁਛ ਉੱਪਰ ਨਿੱਜੀਕਰਨ ਤੇ ਮੰਡੀ ਸੱਭਿਆਚਾਰ। ਸਾਡੀ ਕਰਮ ਭੂਮੀ ਆ, ਅਸੀਂ ਸਾਰੇ ਅਧਿਆਪਕ ਹਾਂ, ਸਾਡੀ ਕਰਮ ਭੂਮੀ ਕਿਸੇ ਦੀ ਕਾਲਜ ਆ, ਕਿਸੇ ਦੀ ਯੂਨੀਵਰਸਿਟੀ ਹੈ। ਸੋ ਸਾਡੀ ਕਰਮ ਭੂਮੀ ਨਾਲ ਜਾ ਕੇ ਜਿਹੜੀ ਗੱਲ ਜੁੜਦੀ ਉਹ ਇਹ ਹੈ ਕਿ ਆਪਣੇ ਕਾਲਜ ਜਾਂ ਯੂਨੀਵਰਸਿਟੀ ਵਿੱਚ ਵਿਚਰਦੇ ਹਾਂ ਅਸੀਂ, ਕਿਸ ਭਾਸ਼ਾ 'ਚ ਗੱਲਬਾਤ ਕਰਦੇ ਹਾਂ। ਚੌਥੀ ਗੱਲ ਕਿ ਸਮਾਜ ਵਿੱਚ ਵਿਚਰਦੇ ਹਾਂ ਅਸੀਂ, ਅੱਜ ਪੰਜਾਬੀ ਨੂੰ ਕੀ ਥਾਂ ਦਿੰਦੇ ਹਾਂ। ਪਹਿਲੀ ਗੱਲ ਮੈਂ ਕੀਤੀ, ਪੰਜਾਬੀ ਅਧਿਆਪਕ ਮੰਚ ਦਾ ਅਧਿਆਪਕਾਂ ਨੂੰ ਸੰਵਾਦ ਦਾ ਇਹ ਮੰਚ ਪ੍ਰਦਾਨ ਕਰਨ ਲਈ ਬਹੁਤ ਬਹੁਤ ਧੰਨਵਾਦ। ਉਮੀਦ ਹੈ ਕਿ ਭਵਿੱਖ ਵਿੱਚ ਇਸ ਪੰਜਾਬੀ ਬੋਲੀ ਦੇ ਕਦਰਦਾਨ ਦੋਸਤੋ, ਆਪ ਸਭ ਨੂੰ ਮੇਰੇ ਵੱਲੋਂ ਬਹੁਤ ਹੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਡਾਕਟਰ ਪਰਮਜੀਤ ਸਿੰਘ ਰੰਧਾਵਾ ਜੀ ਅਤੇ ਹੋਰ ਸਭ ਅਧਿਆਪਕ ਸਾਥੀ ਜੋ ਪੰਜਾਬੀ ਅਧਿਆਪਕ ਮੰਚ ਨਾਲ ਜੁੜ ਕੇ ਪੰਜਾਬੀ ਭਾਸ਼ਾ ਪ੍ਰਤੀ ਆਪਣੇ ਫਿਕਰ ਅਤੇ ਫਰਜ਼ ਦਾ ਇਜ਼ਹਾਰ ਕਰ ਰਹੇ ਨੇ, ਉਹਨਾਂ ਦੇ ਇਸ ਉਪਰਾਲੇ ਨੂੰ ਸਿਜਦਾ ਕਰਨਾ ਬਣਦਾ। ਪਰ ਮੈਂ ਆਪ ਸਭ ਜੀ ਨਾਲ ਬਹੁਤ ਹੀ ਸਧਾਰਨ ਪਰ ਵਿਵਹਾਰਕ ਜਿਹੀਆਂ ਗੱਲਾਂ ਕਰਨ ਦੇ ਮਕਸਦ ਨਾਲ ਆਪਣੀ ਗੱਲ ਤੋਰ ਰਿਹਾ ਹਾਂ। ਪੰਜਾਬੀ ਭਾਸ਼ਾ ਦੀ ਮੌਜੂਦਾ ਸਥਿਤੀ ਬਾਰੇ ਵੱਖ-ਵੱਖ ਮੰਚਾਂ ਤੋਂ ਜੋ ਖਦਸ਼ੇ ਪ੍ਰਗਟਾਏ ਜਾ ਰਹੇ ਨੇ, ਉਹ ਆਪੋ ਆਪਣੀ ਥਾਂ ਬਿਲਕੁਲ ਸਹੀ ਨੇ। ਪਰ ਸਵਾਲ ਇਹ ਪੈਦਾ ਹੁੰਦਾ ਕਿ ਇਸ ਸੰਬੰਧੀ ਕੀਤਾ ਕੀ ਜਾਵੇ। ਕੁਝ ਕਰਨ ਦਾ ਜੋ ਸਵਾਲ ਹੈ, ਉਹ ਮੈਂ ਸਮਝਦਾ ਕਿ ਸਾਨੂੰ ਸਭ ਤੋਂ ਪਹਿਲਾਂ ਆਪਣੇ ਆਪ ਤੋਂ ਹੀ ਪੁੱਛਣਾ ਚਾਹੀਦਾ ਕਿ ਅਸੀਂ ਕੀ ਕਰ ਸਕਦੇ ਹਾਂ, ਅਸੀਂ ਕਿਵੇਂ ਕਰ ਸਕਦੇ ਹਾਂ। ਮੈਂ ਜੋ ਘੱਟੋ ਘੱਟ ਅਸੀਂ ਕਰ ਸਕਦੇ ਹਾਂ, ਉੱਥੋਂ ਗੱਲ ਸ਼ੁਰੂ ਕਰਾਂਗਾ।
ਮੇਰੀਆਂ ਜੋ ਵੱਖ-ਵੱਖ ਪਛਾਣਾਂ ਨੇ, ਉਹਨਾਂ ਵਿੱਚ ਵਿਚਰਦਿਆਂ ਮੈਂ ਵਿਅਕਤੀਗਤ ਤੌਰ ਉੱਤੇ ਆਪਣਾ ਕੀ ਯੋਗਦਾਨ ਦੇ ਸਕਦਾ? ਇੱਕ ਪੰਜਾਬੀ ਹੋਣ ਦੇ ਨਾਤੇ, ਆਪਣੇ ਪਰਿਵਾਰ ਦਾ ਇੱਕ ਮੈਂਬਰ ਹੋਣ ਦੇ ਨਾਤੇ, ਇੱਕ ਅਧਿਆਪਕ ਹੋਣ ਦੇ ਨਾਤੇ ਮੈਂ ਕੀ ਕਰ ਸਕਦਾ? ਇੱਥੋਂ ਹੀ ਅਰਥਾਤ ਆਪਣੇ ਆਪ ਤੋਂ ਹੀ ਪੰਜਾਬੀ ਭਾਸ਼ਾ ਨੂੰ ਸਾਂਭਣ ਦੀ ਸ਼ੁਰੂਆਤ ਅਸੀਂ ਕਰ ਸਕਦੇ ਹਾਂ। ਇਸ ਤੋਂ ਅੱਗੇ ਚੱਲ ਕੇ ਸੰਸਥਾਵਾਂ ਦੇ ਪੱਧਰ ਉੱਪਰ ਜਾਂ ਜਥੇਬੰਦੀਆਂ ਦੇ ਪੱਧਰ ਉੱਪਰ ਯੋਗਦਾਨ ਪਾਉਣਾ ਸਭ ਦੀ ਆਪੋ ਆਪਣੀ ਸਮਰੱਥਾ ਅਤੇ ਸੀਮਾ ਦੇ ਮੁਤਾਬਕ ਘੱਟ ਵੱਧ ਹੋ ਸਕਦਾ, ਪਰ ਅਸੀਂ ਵਿਅਕਤੀਗਤ ਤੌਰ 'ਤੇ ਜੋ ਕਰ ਸਕਦੇ ਹਾਂ, ਮੇਰੇ ਖਿਆਲ 'ਚ ਸਾਨੂੰ ਉੱਥੋਂ ਸ਼ੁਰੂਆਤ ਕਰਨੀ ਚਾਹੀਦੀ ਆ, ਤਾਂ ਹੀ ਅਸੀਂ ਕੋਈ ਲੰਮਾ ਪੈਂਡਾ ਤੈਅ ਕਰ ਸਕਦੇ ਹਾਂ। ਆਪਣੇ ਆਪ ਤੋਂ ਸ਼ੁਰੂਆਤ ਕਰਕੇ ਮੇਰੇ ਖਿਆਲ 'ਚ ਅਸੀਂ ਬਹੁਤ ਵਧੀਆ ਤਰੀਕੇ ਨਾਲ ਫਰਜ਼ ਨਿਭਾਉਣ ਵਾਲੇ ਪਾਸੇ ਨੂੰ ਵੱਧ ਸਕਦੇ ਹਾਂ। ਆਪਾਂ ਗੱਲ ਆਪਣੇ ਘਰ ਤੋਂ ਹੀ ਸ਼ੁਰੂ ਕਰਦੇ ਹਾਂ। ਅਸੀਂ ਵਸਦੇ ਜਿੱਥੇ ਮਰਜ਼ੀ ਹੋਈਏ, ਪਰ ਪੰਜਾਬੀ ਹੋਣ ਦੇ ਨਾਤੇ ਕੀ ਅਸੀਂ ਆਪਣੇ ਘਰ ਪਰਿਵਾਰ ਵਿੱਚ ਪੰਜਾਬੀ ਬੋਲਦੇ ਹਾਂ? ਇਹ ਸਵਾਲ ਆਪਣੇ ਆਪ ਨੂੰ ਪੁੱਛਣਾ ਬਣਦਾ। ਆਪਣੇ ਵਿੱਚੋਂ ਬਹੁਤੇ ਬੋਲਦੇ ਹੋਣਗੇ। ਕੀ ਅਸੀਂ ਆਪਣੇ ਬੱਚਿਆਂ ਨਾਲ ਪੰਜਾਬੀ ਵਿੱਚ ਗੱਲ ਕਰਦੇ ਹਾਂ? ਮੇਰਾ ਖਿਆਲ ਹੈ ਕਿ ਸਾਡੇ ਵਿੱਚੋਂ ਬਹੁਤੇ ਅਜਿਹਾ ਕਰਦੇ ਹੋਣਗੇ, ਪਰ ਜੋ ਨਹੀਂ ਕਰਦੇ ਉਹਨਾਂ ਨੂੰ ਸ਼ੁਰੂ ਕਰ ਦੇਣਾ ਚਾਹੀਦਾ। ਇਹ ਗੱਲ ਮੈਨੂੰ ਤਾਂ ਕਰਨੀ ਪੈ ਰਹੀ ਹੈ ਕਿਉਂਕਿ ਮੈਂ ਅਜਿਹੇ ਅਨੇਕਾਂ ਪਰਿਵਾਰਾਂ ਨੂੰ ਜਾਣਦਾ, ਪੰਜਾਬ ਵਿੱਚ ਰਹਿੰਦਿਆਂ ਵਸਦਿਆਂ ਵੀ ਉਹ ਘਰਾਂ ਵਿੱਚੋਂ ਪੰਜਾਬੀ ਨੂੰ ਬੇਦਖਲ ਕਰ ਚੁੱਕੇ ਨੇ। ਭਾਸ਼ਾ ਕੋਈ ਵੀ ਬੁਰੀ ਨਹੀਂ, ਪਰ maa boli ਨੂੰ ਛੱਡ ਕੇ ਘਰਾਂ ਦੇ ਵਿੱਚ ਕਿਸੇ ਹੋਰ ਨੂੰ ਸਤਿਕਾਰ ਦੇਣਾ, ਇਹ ਤਾਂ ਕੋਈ ਗੱਲ ਜੱਚਦੀ ਨਹੀਂ। ਕਿਸੇ ਤਰ੍ਹਾਂ ਸਾਨੂੰ ਸਭ ਤੋਂ ਪਹਿਲਾਂ ਪੰਜਾਬੀ ਆਪਣੇ ਘਰਾਂ ਵਿੱਚ ਸਾਂਭਣੀ ਪਊਗੀ, ਫੇਰ ਹੀ ਅਸੀਂ ਆਪਣੇ ਘਰਾਂ ਵਿੱਚੋਂ ਨਿਕਲ ਕੇ ਪੰਜਾਬੀ ਨੂੰ ਬਚਾਉਣ ਜਾਂ ਸਾਂਭਣ ਦਾ ਹੋਕਾ ਦੇਣ ਦੇ ਕਾਬਲ ਹੋਵਾਂਗੇ। ਸੋ ਸਾਨੂੰ ਆਪਣੇ ਆਪ ਤੋਂ, ਆਪਣੇ ਘਰ ਤੋਂ ਇਹ ਸ਼ੁਰੂਆਤ ਕਰਨੀ ਪੈਣੀ ਹੈ। ਅੱਜ ਦਾ ਜਿਹੜਾ ਦੌਰ ਆ, ਨਿੱਜੀਕਰਨ ਤੇ ਮੰਡੀ ਸੱਭਿਆਚਾਰ ਦਾ ਦੌਰ ਆ, ਇਹਦੇ ਪ੍ਰਭਾਵ ਦੇ ਵਿੱਚ ਆ ਸਾਰਾ ਕੁਛ। ਪਿਛਲੇ 3 ਕੁ ਦਹਾਕਿਆਂ ਤੋਂ ਜਿਸ ਸਿਖਰ ਵੱਲ ਨੂੰ ਇਹ ਵਧਿਆ, ਇਹਨੇ ਸਾਡੀ ਜ਼ਿੰਦਗੀ ਦਾ ਕੋਈ ਵੀ ਪਹਿਲੂ ਅਜਿਹਾ ਨਹੀਂ ਰਹਿਣ ਦਿੱਤਾ ਜਿਸ ਉੱਪਰ ਇਹਨੇ ਅਸਰ ਨਾ ਕੀਤਾ ਹੋਵੇ।
ਸਾਡੇ ਖਾਣ ਪੀਣ ਤੋਂ ਲੈ ਕੇ, ਸਾਡੇ ਪਹਿਨਣ ਤੋਂ ਲੈ ਕੇ, ਸਾਡੇ ਜੋ ਅਸੀਂ ਸਾਜੋ ਸਮਾਨ ਵਰਤਦੇ ਹਾਂ ਉਹ, ਸਾਡੀ ਸਿਹਤ, ਸਾਡੀ ਸਿੱਖਿਆ, ਸਾਡੀ ਸੁਰੱਖਿਆ, ਸਭ ਕੁਛ ਉੱਪਰ ਨਿੱਜੀਕਰਨ ਅਤੇ ਮੰਡੀ ਸੱਭਿਆਚਾਰ ਦਾ ਪੂਰਨ ਪ੍ਰਭਾਵ ਪਿਆ ਹੋਇਆ। ਮੰਡੀ ਨੇ ਸਾਡਾ ਸਿੱਖਿਆ ਤੰਤਰ ਵੀ ਪੂਰੀ ਤਰ੍ਹਾਂ ਉਹਦੀ ਲਪੇਟ 'ਚ ਲਿਆ ਹੋਇਆ। ਅਸੀਂ ਸਭ ਜਾਣਦੇ ਹਾਂ ਕਿਵੇਂ ਮਸ਼ਰੂਮਿੰਗ ਹੋਈ ਹੋਈ ਆ ਪ੍ਰਾਈਵੇਟ ਸਕੂਲਾਂ ਦੀ। ਸਾਡੇ ਆਪਣੇ ਬੱਚੇ, ਸਾਡੇ ਵਿੱਚੋਂ ਮੇਰੇ ਖਿਆਲ 'ਚ ਕੋਈ ਅਧਿਆਪਕ ਇੱਦਾਂ ਦਾ ਹੋਊਗਾ ਹੀ ਨਹੀਂ ਜਿਹਦੇ ਬੱਚੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਹੋਣ। ਇਹ ਗੱਲ ਬੜੀ ਵਿਵਹਾਰਕ ਵੀ ਆ ਕਿ ਸਰਕਾਰੀ ਸਕੂਲਾਂ 'ਚ ਕੋਈ ਪੜ੍ਹਾਏ ਕਿਉਂ ਆਪਣੇ ਬੱਚੇ, ਕਿਉਂ ਪੜ੍ਹਾਏ ਕੋਈ ਸਰਕਾਰੀ ਸਕੂਲਾਂ 'ਚ ਆਪਣੇ ਬੱਚੇ, ਜਿੱਥੇ ਨਾ ਤਾਂ ਅਧਿਆਪਕਾਂ ਦੀ ਗਿਣਤੀ ਪੂਰੀ ਹੈ, ਨਾ ਉੱਥੇ ਬੱਚੇ ਨੂੰ ਆਪਣੀ ਮਨਪਸੰਦ ਦੇ ਵਿਸ਼ੇ ਪੜ੍ਹਨ ਦੀ ਕੋਈ ਖੁੱਲ੍ਹ ਆ, ਅਤੇ ਨਾ ਹੀ ਉੱਥੇ ਕੋਈ ਇਸ ਤਰ੍ਹਾਂ ਦਾ ਢਾਂਚਾ ਵਾ ਵਿਕਸਿਤ ਜਿੱਥੇ ਬੱਚੇ ਦਾ ਸਰਬਪੱਖੀ ਵਿਕਾਸ ਹੋ ਸਕੇ। ਪਰ ਪ੍ਰਾਈਵੇਟ ਸੈਕਟਰ ਇਹ ਸਭ ਕੁਝ ਦੇ ਰਿਹਾ, ਮਹਿੰਗੇ ਮੁੱਲ 'ਤੇ ਦੇ ਰਿਹਾ, ਪਰ ਉਹ ਕੁਛ ਚੀਜ਼ਾਂ ਨਾਲ, ਇੱਦਾਂ ਦੀਆਂ ਗੱਲਾਂ ਨਾਲ ਕੰਪਰੋਮਾਈਜ਼ ਕਰ ਰਿਹਾ ਜਿਹਦਾ ਬਦਲ ਕੋਈ ਨਹੀਂ। ਸਭ ਤੋਂ ਵੱਡਾ ਜਿਹੜਾ ਨੁਕਸਾਨ ਹੋ ਰਿਹਾ ਇਸ ਨਿੱਜੀਕਰਨ ਦਾ, ਉਹ ਹੋ ਰਿਹਾ ਸਾਡੀ maa boli ਨੂੰ, ਸਾਡੀ ਭਾਸ਼ਾ ਨੂੰ। ਕਿਉਂਕਿ ਜਿਹੜੇ ਪ੍ਰਾਈਵੇਟ ਸਕੂਲ ਆ ਨਾ, ਉਹਨਾਂ ਦੀਆਂ ਜੇ ਹੋਰ ਸਮੱਸਿਆਵਾਂ ਨੂੰ ਆਪਾਂ ਪਾਸੇ ਰੱਖ ਕੇ ਸੋਚੀਏ, ਜੇ ਸਿਰਫ ਪੰਜਾਬੀ ਭਾਸ਼ਾ ਦੀ ਗੱਲ ਕਰੀਏ ਤਾਂ ਪੰਜਾਬੀ ਨੂੰ ਪ੍ਰਾਈਵੇਟ ਸਕੂਲ ਨੇ ਜਿਹੜੇ ਉਹ ਬਿਲਕੁਲ ਹੀ ਅਣਗੌਲਿਆ ਕਰ ਰਹੇ ਨੇ। ਪ੍ਰਾਈਵੇਟ ਸਕੂਲਾਂ ਦੇ ਇਸ ਸੱਭਿਆਚਾਰ ਨੂੰ ਬਦਲਣਾ ਕਿਸੇ ਇਕੱਲੇ ਵਿਅਕਤੀ ਦਾ ਕੰਮ ਨਹੀਂ ਹੈਗਾ, ਇਹ ਇਕੱਲਾ ਬੰਦਾ ਨਹੀਂ ਕਰ ਸਕਦਾ। ਇਹ ਵੱਡੇ ਪੱਧਰ ਦੇ ਕੰਮ ਨੇ, ਸਰਕਾਰੀ ਪੱਧਰ 'ਤੇ, ਸੰਸਥਾਵਾਂ ਦੇ ਪੱਧਰ 'ਤੇ, ਮੁਹਿੰਮ ਦੇ ਪੱਧਰ 'ਤੇ ਇਹ ਕੰਮ ਹੋ ਸਕਦੇ ਨੇ। ਪਰ ਸੋਚਣ ਵਾਲੀ ਗੱਲ ਆ ਜੋ ਅਸੀਂ ਕਰ ਸਕਦੇ ਹਾਂ, ਜੋ ਇਕੱਲਾ ਵਿਅਕਤੀ ਕਰ ਸਕਦਾ। ਮੈਂ ਅੱਜ ਇਕੱਲੇ ਵਿਅਕਤੀ ਦੀ ਗੱਲ ਕਰਨ ਜਾ ਰਿਹਾ ਕਿ ਵੀ ਕੀ ਅਸੀਂ ਆਪਣੇ ਉਹਨਾਂ ਬੱਚਿਆਂ ਦੇ ਵਿੱਚ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਅਸੀਂ ਪੜ੍ਹਨ ਲਾਏ ਹੋਏ ਆ, ਅਸੀਂ ਉਹਨਾਂ ਬੱਚਿਆਂ 'ਚ ਉਹ ਆਤਮ ਵਿਸ਼ਵਾਸ ਭਰਿਆ ਜਿਸ ਸਦਕਾ ਉਸਨੂੰ ਆਪਣੀ maa boli ਬੋਲਦਿਆਂ ਕਿਸੇ ਕਿਸਮ ਦੀ ਸ਼ਰਮ ਜਾਂ ਝਿਜਕ ਮਹਿਸੂਸ ਨਾ ਹੋਵੇ? ਕੀ ਸਾਡੇ ਬੱਚਿਆਂ ਦੇ ਅੰਦਰ ਉਹ ਆਤਮ ਵਿਸ਼ਵਾਸ ਹੈ ਕਿ ਉਹ ਆਪਣੇ ਸਕੂਲ ਜਾ ਕੇ ਬੜੇ ਗੌਰਵ ਨਾਲ, ਬੜੇ ਮਾਣ ਨਾਲ ਪੰਜਾਬੀ ਦੇ ਵਿੱਚ ਗੱਲ ਕਰਨ, ਪੰਜਾਬੀ 'ਚ ਬੋਲਣ? ਨਹੀਂ, ਮੈਨੂੰ ਨਹੀਂ ਲੱਗਦਾ। ਬਹੁਤ ਮੁਸ਼ਕਿਲ ਆ। ਅਸੀਂ ਵੀ ਉਸ ਤੰਤਰ ਦਾ ਹਿੱਸਾ ਬਣਦੇ ਜਾ ਰਹੇ ਹਾਂ। maa boli ਜਿਸ ਨੂੰ ਬੋਲਣਾ, ਸਮਝਣਾ ਅਤੇ ਜਿਉਣਾ ਬੱਚੇ ਲਈ ਸਭ ਤੋਂ ਆਸਾਨ ਹੋਣਾ ਚਾਹੀਦਾ, ਉਹੀ maa boli ਕਿਉਂ ਅੱਜ ਹੀਣ ਭਾਵਨਾ ਦਾ ਕਾਰਨ ਬਣਦੀ ਜਾ ਰਹੀ ਹੈ? ਇਹਦੇ ਜ਼ਿੰਮੇਵਾਰ ਕੌਣ ਆ? ਇਹਦੇ ਜ਼ਿੰਮੇਵਾਰ ਮਾਪੇ ਆ ਜਾਂ ਬੱਚੇ ਆ? ਮੇਰੇ ਖਿਆਲ 'ਚ ਮਾਪੇ ਨੇ।
ਜੇ ਇਹ ਆਤਮ ਵਿਸ਼ਵਾਸ ਅਸੀਂ ਆਪਣੇ ਬੱਚਿਆਂ ਅੰਦਰ ਨਹੀਂ ਭਰਿਆ ਤਾਂ ਇਹ ਸਾਨੂੰ ਭਰਨਾ ਪਵੇਗਾ, ਤਾਂ ਹੀ ਅਸੀਂ ਨਵੀਂ ਪਨੀਰੀ ਨੂੰ ਆਪਣੀ maa boli ਵਿਚਲੀ ਖੂਬਸੂਰਤੀ ਅਤੇ ਗਿਆਨ ਨਾਲ ਜੋੜ ਸਕਦੇ ਹਾਂ। ਸਕੂਲਾਂ ਵਿੱਚੋਂ ਹੀ ਕਾਲਜਾਂ ਤੇ ਯੂਨੀਵਰਸਿਟੀਆਂ ਲਈ ਪਨੀਰੀ ਤਿਆਰ ਹੁੰਦੀ ਹੈ। ਫਿਰ ਅਸੀਂ ਆਖਦੇ ਹਾਂ ਕਿ ਬੱਚਿਆਂ ਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਬੱਚੇ ਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ, ਪਰ ਬੱਚੇ ਦੀ ਚੇਤਨਾ ਦੇ ਨਾਲ ਅਸੀਂ ਪੰਜਾਬੀ ਨੂੰ ਕਿੰਨਾ ਕੁ ਜੋੜਿਆ। ਪੰਜਾਬੀ ਅਧਿਆਪਕ ਮੰਚ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਉਹ ਕਿਸੇ ਨਾ ਕਿਸੇ ਰੂਪ ਵਿੱਚ ਸਕੂਲ ਅਧਿਆਪਕਾਂ ਨੂੰ ਵੀ ਆਪਣੇ ਨਾਲ ਜੋੜਨ। ਇਸ ਗੱਲ ਉੱਪਰ ਜ਼ਰੂਰ ਵਿਚਾਰ ਹੋਣੀ ਚਾਹੀਦੀ ਹੈ, ਕਿਉਂਕਿ ਸਕੂਲਾਂ ਦੇ ਵਿੱਚੋਂ ਹੀ ਸਾਨੂੰ ਨਵੀਂ ਪੀੜ੍ਹੀ, ਨਵੀਂ ਪਨੀਰੀ ਮਿਲਣੀ ਆ, ਉਹਨੇ ਹੀ ਪੰਜਾਬੀ ਭਾਸ਼ਾ ਨੂੰ ਅੱਗੇ ਵਧਾਉਣਾ, ਅੱਗੇ ਸਾਂਭਣਾ। ਤੀਜੀ ਗੱਲ, ਜੋ ਸਾਡੀ ਕਰਮ ਭੂਮੀ ਆ, ਅਸੀਂ ਸਾਰੇ ਅਧਿਆਪਕ ਹਾਂ, ਸਾਡੀ ਕਰਮ ਭੂਮੀ ਕਿਸੇ ਦੀ ਕਾਲਜ ਆ, ਕਿਸੇ ਦੀ ਯੂਨੀਵਰਸਿਟੀ ਹੈ। ਸੋ ਸਾਡੀ ਕਰਮ ਭੂਮੀ ਨਾਲ ਜਾ ਕੇ ਜਿਹੜੀ ਗੱਲ ਜੁੜਦੀ ਉਹ ਇਹ ਹੈ ਕਿ ਆਪਣੇ ਕਾਲਜ ਜਾਂ ਯੂਨੀਵਰਸਿਟੀ ਵਿੱਚ ਵਿਚਰਦੇ ਹਾਂ ਅਸੀਂ, ਕਿਸ ਭਾਸ਼ਾ 'ਚ ਗੱਲਬਾਤ ਕਰਦੇ ਹਾਂ। ਓਬਵੀਅਸਲੀ ਅਸੀਂ ਪੰਜਾਬੀ ਦੇ ਜੇ ਹੈਗੇ ਹਾਂ ਤੇ ਪੰਜਾਬੀ ਵਿਭਾਗ ਦੇ ਵਿੱਚ ਤਾਂ ਅਸੀਂ ਪੰਜਾਬੀ 'ਚ ਹੀ ਗੱਲ ਕਰਦੇ ਹੋਵਾਂਗੇ, ਪਰ ਅਸੀਂ ਆਪਣੇ ਜਿਹੜੇ ਸਹਿਯੋਗੀ ਨੇ, ਹੋਰਾਂ ਵਿਭਾਗਾਂ ਦੇ ਜਿਹੜੇ ਅਧਿਆਪਕ ਨੇ, ਉਹਨਾਂ ਦੇ ਨਾਲ ਕਿਹੜੀ ਭਾਸ਼ਾ ਦੇ ਵਿੱਚ ਗੱਲ ਕਰਦੇ ਹਾਂ? ਜੇ ਅਸੀਂ ਪੰਜਾਬੀ 'ਚ ਨਹੀਂ ਕਰਦੇ ਤਾਂ ਇਹ ਫਿਰ ਸਾਡੀ ਸਮੱਸਿਆ ਵਾ, ਉਹਨਾਂ ਦੀ। ਸਾਨੂੰ ਇਸ ਪਾਸੇ ਵੀ ਧਿਆਨ ਦੇਣ ਦੀ ਲੋੜ ਆ। ਆਪਣੀ ਸੰਸਥਾ ਵਿੱਚ ਬੜੀ ਫਖਰ ਨਾਲ ਸਾਡਾ ਪੰਜਾਬੀ ਬੋਲਣਾ ਇਸ ਲਈ ਵੀ ਜ਼ਰੂਰੀ ਹੈ ਕਿ ਹੋਰਨਾਂ ਵਿਸ਼ਿਆਂ ਦੇ ਆਪਣੇ ਅਧਿਆਪਕ ਸਾਥੀਆਂ ਨੂੰ ਵੀ ਸਹਿਜ ਰੂਪ ਵਿੱਚ ਅਸੀਂ ਪੰਜਾਬੀ ਨਾਲ ਜੋੜ ਸਕੀਏ। ਜਿੱਥੋਂ ਤੱਕ ਗੱਲ ਵਿਦਿਆਰਥੀਆਂ ਦੀ ਆ, ਉਹਨਾਂ ਨੂੰ ਅਧਿਆਪਨ ਤੋਂ ਬਿਨਾਂ ਅਨੁਵਾਦ ਅਤੇ ਮੀਡੀਆ ਦੇ ਖੇਤਰਾਂ ਵਿੱਚ ਪੰਜਾਬੀ ਦੀ ਮਹੱਤਤਾ ਤੋਂ ਜਾਣੂ ਕਰਵਾਈਏ ਆਪਾਂ, ਤਾਂ ਕਿ ਉਹਨਾਂ ਨੂੰ ਇਹ ਲੱਗੇ ਕਿ ਪੰਜਾਬੀ ਪੜ੍ਹ ਕੇ, ਸਿੱਖ ਕੇ, ਉਹਦੇ ਵਿੱਚ ਕੋਈ ਉੱਚੀ ਡਿਗਰੀ ਹਾਸਲ ਕਰਕੇ ਉਹ ਆਪਣੇ ਰੁਜ਼ਗਾਰ ਲਈ ਵੀ ਕਾਫੀ ਕੁਛ ਕਰ ਸਕਦੇ ਨੇ। ਮੀਡੀਆ 'ਚ ਬੜੇ ਮੌਕੇ ਨੇ। ਜੇ ਅਸੀਂ ਉਹਨਾਂ ਨੂੰ ਇੰਨੇ ਕੁ ਕਾਬਲ ਬਣਾਵਾਂਗੇ ਤੇ ਉਹ ਆਪਣਾ ਸਥਾਨ ਆਪੇ ਬਣਾ ਲੈਣਗੇ। ਜੇ ਪੰਜਾਬੀ ਸਾਡੀ maa boli ਹੈ ਤਾਂ ਫਿਰ ਇਹ ਮਾਂ ਦੀ ਅਸੀਸ ਵਾਂਗ ਸਾਡੇ ਨਾਲ ਰਹਿਣੀ ਚਾਹੀਦੀ ਹੈ, ਸਾਡੇ ਅੰਗ ਸੰਗ ਹੋਣੀ ਚਾਹੀਦੀ ਹੈ। ਇਹ ਸਾਡੀ ਪਛਾਣ, ਸਾਡੀ ਹੋਂਦ, ਸਾਡੀ ਜੀਵਨ ਸ਼ੈਲੀ ਦਾ ਅਟੁੱਟ ਅੰਗ ਹੋਣੀ ਚਾਹੀਦੀ ਹੈ। ਚੌਥੀ ਗੱਲ ਕਿ ਸਮਾਜ ਵਿੱਚ ਵਿਚਰਦੇ ਹਾਂ ਅਸੀਂ ਅੱਜ ਪੰਜਾਬੀ ਨੂੰ ਕੀ ਥਾਂ ਦਿੰਦੇ ਹਾਂ। ਪਹਿਲੀ ਗੱਲ ਮੈਂ ਕੀਤੀ ਸੀ ਆਪਣੇ ਘਰ 'ਚ ਅਸੀਂ ਪੰਜਾਬੀ ਨੂੰ ਕੀ ਥਾਂ ਦੇ ਰਹੇ ਹਾਂ। ਦੂਜੀ ਗੱਲ ਮੈਂ ਕੀਤੀ ਕਿ ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਨਾਲ ਕਿਵੇਂ ਜੋੜ ਰਹੇ ਹਾਂ। ਤੀਜੀ ਗੱਲ ਕੀਤੀ ਕਿ ਅਸੀਂ ਆਪਣੀ ਕਰਮ ਭੂਮੀ 'ਤੇ ਪੰਜਾਬੀ ਨਾਲ ਕਿਵੇਂ ਜੁੜੇ ਹੋਏ ਹਾਂ। ਚੌਥੀ ਗੱਲ, ਸਮਾਜ ਵਿੱਚ ਵਿਚਰਦੇ ਹਾਂ ਅਸੀਂ ਅੱਜ ਪੰਜਾਬੀ ਨੂੰ ਕੀ ਥਾਂ ਦਿੰਦੇ ਹਾਂ। ਪਿੰਡਾਂ ਨੂੰ ਛੱਡ ਦਿਓ, ਪੰਜਾਬ ਦੇ ਸ਼ਹਿਰੀ ਜਨਜੀਵਨ ਵਿੱਚੋਂ ਜਿਵੇਂ ਪੰਜਾਬੀ ਅਲੋਪ ਹੋ ਰਹੀ ਹੈ ਨਾ, ਮੈਂ ਸਮਝਦਾ ਕਿ ਸਭ ਤੋਂ ਖਤਰਨਾਕ ਰੁਝਾਨ ਆ।
ਕਿਉਂਕਿ ਜੇ ਅਸੀਂ ਦਿਨੋਂ ਦਿਨ ਪੰਜਾਬੀ ਬੋਲਣਾ ਛੱਡਦੇ ਜਾਵਾਂਗੇ ਤਾਂ ਲਿਖਣਾ ਪੜ੍ਹਨਾ ਤਾਂ ਆਪੇ ਮੁੱਕ ਜਾਏਗਾ, ਫਿਰ ਪੰਜਾਬੀ ਬਚਾਊਗਾ ਕੌਣ? ਇਸ ਲਈ ਸੰਸਥਾਵਾਂ ਅਤੇ ਜਥੇਬੰਦੀਆਂ ਦੇ ਪੱਧਰ ਉੱਪਰ ਗੱਲ ਕਰਨ ਵੱਲ ਵਧਣ ਤੋਂ ਪਹਿਲਾਂ ਇਹਨਾਂ ਕੁਝ ਸਧਾਰਨ ਜਿਹੀਆਂ ਪਰ ਵਿਵਹਾਰਕ ਗੱਲਾਂ ਵੱਲ ਧਿਆਨ ਜ਼ਰੂਰ ਦੇਈਏ ਆਪਾਂ ਸਾਰੇ। ਜੇ ਆਪਾਂ ਅਧਿਆਪਕ ਮੰਚ ਨਾਲ ਜੁੜ ਕੇ ਅਧਿਆਪਕ ਮੰਚ ਦੇ ਸੰਵਿਧਾਨ ਮੁਤਾਬਕ ਵੱਡੇ ਵੱਡੇ ਟੀਚੇ ਸਰ ਕਰਨੇ ਨੇ, ਤਾਂ ਪਹਿਲਾ ਕਦਮ ਆਪਣੇ ਆਪ ਤੋਂ ਹੀ ਚੁੱਕਣਾ ਪਏਗਾ। ਆਪਣੇ ਘਰ ਨੂੰ, ਆਪਣੇ ਆਂਢ ਗੁਆਂਢ ਨੂੰ, ਆਪਣੇ ਬੱਚਿਆਂ ਨੂੰ, ਆਪਣੀ ਸੰਸਥਾ ਦੇ ਵਿੱਚ ਜੋ ਅਸੀਂ ਵਿਚਰਨਾ ਸਾਡਾ, ਉਹਨੂੰ ਧਿਆਨ 'ਚ ਰੱਖ ਕੇ ਉਹਨੂੰ ਪੰਜਾਬੀ ਦੇ ਨਾਲ ਪੂਰੀ ਤਰ੍ਹਾਂ ਜੋੜੀਏ। ਇਸ ਬਾਰੇ ਬਹੁਤ ਲੰਮਾ ਸੰਵਾਦ ਸਿਰਜਿਆ ਜਾ ਸਕਦਾ, ਪਰ ਜਿਵੇਂ ਜਿਵੇਂ ਗੱਲ ਤੁਰੇਗੀ ਸਮੱਸਿਆ ਦੇ ਕਾਰਨ ਤੇ ਹੱਲ ਦੋਵੇਂ ਲੱਭ ਜਾਣਗੇ। ਪੰਜਾਬੀ ਅਧਿਆਪਕ ਮੰਚ ਦਾ ਅਧਿਆਪਕਾਂ ਨੂੰ ਸੰਵਾਦ ਦਾ ਇਹ ਮੰਚ ਪ੍ਰਦਾਨ ਕਰਨ ਲਈ ਬਹੁਤ ਬਹੁਤ ਧੰਨਵਾਦ। ਉਮੀਦ ਹੈ ਕਿ ਭਵਿੱਖ ਵਿੱਚ ਇਸ ਯਤਨ ਦੇ ਸਾਰਥਕ ਸਿੱਟੇ ਸਾਹਮਣੇ ਆਉਣਗੇ। ਮੈਂ ਬੜੀਆਂ ਸਧਾਰਨ ਜਿਹੀਆਂ ਗੱਲਾਂ ਆਪ ਸਭ ਨਾਲ ਸਾਂਝੀਆਂ ਕੀਤੀਆਂ। ਜੇ ਕਿਸੇ ਸੱਜਣ ਨੂੰ ਮੇਰੀ ਗੱਲਬਾਤ ਵਿੱਚ ਕੋਈ ਸ਼ਬਦ ਉੱਚਾ ਨੀਵਾਂ ਲੱਗਿਆ ਹੋਵੇ ਤਾਂ ਮਾਫ ਕਰਨਾ। ਅਗਲੀ ਵਾਰੀ ਫੇਰ ਕਿਸੇ ਸਬੱਬ ਨਾਲ ਆਪਾਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਬੜੀ ਮਿਹਰਬਾਨੀ ਜੀ, ਧੰਨਵਾਦ।